ਜੀ।
ਹਰੀਸ਼ ਸੇਤੀਆ ਸਰ ਗੱਲ ਕਰ ਰਹੇ, ਸਮਾਜ ਸੇਵੀ।
ਜੀ।
ਸਰ, ਸਤਵੰਤ ਸਿੰਘ ਸੰਧੂ ਗੱਲ ਕਰ ਰਹੇ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਤੋਂ ਜੀ।
ਜੀ ਭਾਜੀ।
ਮਹਾਰਾਜ ਜੀ, ਆਪਣਾ ਤੁਹਾਡੀ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ ਜੀ।
ਜੀ।
ਤੇ ਉਸ ਦੇ ਵਿੱਚ ਤੁਸੀਂ ਕੁਝ ਪਿੰਡਾਂ ਵਾਲਿਆਂ ਦੇ ਖਿਲਾਫ ਗੱਲਬਾਤ ਕੀਤੀ ਹੈ।
ਮੈਂ
ਕੋਈ ਇੱਕ ਮਿੰਟ ਮੇਰੀ, ਹਾਂਜੀ ਭਾਈ, ਤੇ ਉਸ ਦੇ ਲਈ ਆਪਾਂ ਗੱਲ ਕਰਨੀ ਸੀ। ਅਸੀਂ ਪਿੰਡਾਂ ਤੋਂ ਹੀ ਹਾਂ ਤੇ ਅਸੀਂ ਤੇ ਸ਼ਹਿਰਾਂ ਵਾਲਿਆਂ ਨੂੰ ਪੂਰਾ ਮਾਣ ਸਤਿਕਾਰ ਦਿੰਦੇ ਹਾਂ।
ਭਾਜੀ ਮੈਂ ਬੇਨਤੀ ਕਰਨ ਲੱਗਿਆ ਤੁਹਾਨੂੰ, ਤੁਹਾਡਾ WhatsApp ਚੱਲਦਾ?
ਜੀ ਜੀ। ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹਦੇ 'ਤੇ ਗੱਲ ਕਰ ਲਓ ਜੀ, ਕੋਈ ਨੋ ਪ੍ਰੋਬਲਮ।
ਨਹੀਂ ਨਹੀਂ, ਮੈਂ ਨਹੀਂ ਫੋਨ 'ਤੇ ਨਹੀਂ, ਮੈਂ ਤੁਹਾਨੂੰ WhatsApp 'ਤੇ ਵੀਡੀਓ ਪਾਉਂਦਾ। ਮੈਂ ਜਿਹੜਾ ਆਪਣਾ ਵੱਲੋਂ ਸਪਸ਼ਟੀਕਰਨ ਦਿੱਤਾ, ਤੁਹਾਨੂੰ ਵੀਡੀਓ ਪਾਉਂਦਾ ਜੀ ਮੈਂ।
ਅੱਛਾ, ਤੁਸੀਂ ਆਪਣੇ ਦੂਜੇ ਦੇ ਆਪਣੇ ਫੇਸਬੁੱਕ ਪੇਜ 'ਤੇ ਦੇ ਦਿੱਤਾ ਸਪਸ਼ਟੀਕਰਨ?
ਮੈਂ ਪੱਤਰਕਾਰਾਂ ਨੂੰ ਵੀਰੇ ਵੀਡੀਓ ਬਣਾ ਕੇ ਵੀ ਦੇਤੀ, ਉਹਨਾਂ ਨੇ ਪੁੱਛਿਆ ਸੀ, ਉਹਨਾਂ ਨੇ ਲਾਈਵ 'ਤੇ ਵੀ ਮੈਂ ਉਹਨਾਂ ਨੂੰ ਸਾਰਾ ਕੁਝ ਦੱਸਿਆ।
ਅੱਛਾ, ਮਤਲਬ ਕਿ ਇਹ ਤੁਸੀਂ ਮਤਲਬ
ਅਤੇ ਉਹਦੇ 'ਚ ਸਪਸ਼ਟੀਕਰਨ ਮੈਂ ਦੇ ਦਿੱਤਾ, ਜਿਹੜੇ ਵੀ ਕੁਛ ਹੋਇਆ ਨਾ ਇੰਸੀਡੈਂਟ ਜੀ, ਉਹਦੇ ਲਈ ਜੇ ਕੋਈ ਸ਼ਬਦਾਵਲੀ ਗਲਤ ਯੂਜ਼ ਹੋਈ ਤਾਂ ਉਹਦੇ ਲਈ ਮੈਂ ਸੋਰੀ ਕਹਿ ਦਿੱਤਾ।
ਓਕੇ ਜੀ, ਓਕੇ। ਅੱਛਾ, ਉਹਦੇ ਤੁਸੀਂ ਮਾਫੀ ਮੰਗ ਲਈ ਹੈ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਸੀਂ ਮੈਨੂੰ WhatsApp ਆਪਣਾ ਹੈਲੋ ਲਿਖ ਕੇ ਭੇਜੋ, ਮੈਂ ਤੁਹਾਨੂੰ ਵੀਡੀਓ ਛੱਡ
ਮੇਰਾ ਇਹੀ ਨੰਬਰ ਚੱਲਣ ਡਿਆ ਜੀ WhatsApp, ਤੁਸੀਂ ਮੈਨੂੰ ਪਾ ਦਿਓ ਜੀ, ਭੇਜ ਦਿਓ ਜੀ।
ਭੇਜ ਦੇਣਾ ਜੀ। ਹੋਰ ਸੇਵਾ ਦੱਸੋ ਜਨਾਬ।
ਬਸ ਜੀ ਬਸ, ਬਹੁਤ ਵਧੀਆ ਜੀ, ਬਹੁਤ ਤੁਹਾਡਾ ਧੰਨਵਾਦ।
ਬਾਕੀ ਭਾਜੀ ਇੱਕ ਬੇਨਤੀ ਹੈ ਇੱਕ ਛੋਟੀ ਜਿਹੀ, ਜਿਹੜੇ ਇਸ ਤਰ੍ਹਾਂ ਦੇ ਕੁਛ ਸ਼ਰਾਰਤੀ ਲੋਕ ਨੇ ਨਾ ਜਿਹੜੇ ਜੀ, ਉਹਨਾਂ ਨੂੰ ਸਮਝਾਓ ਵੀ ਕਿਸ ਤਰ੍ਹਾਂ ਕੰਮ ਚੱਲੇਗਾ।
ਜੀ ਜੀ, ਹੁਕਮ ਕਰੋ ਜੀ। ਹਾਂਜੀ ਹਾਂਜੀ।
ਹੋਸਪਿਟਲ ਦੇ ਵਿੱਚ ਜਿਹੜਾ ਕੰਮ, ਜੇ ਅਗਰ ਕੱਲ੍ਹ ਅਸੀਂ ਦੋ ਤਿੰਨ ਜਣੇ ਉੱਥੇ ਨਾ ਹੁੰਦੇ, ਕੋਈ ਲੇਡੀਜ਼ ਕਾਂਸਟੇਬਲ ਨਾ ਹੁੰਦੀ ਨਾ ਜੀ, ਤਾਂ ਮੁੰਡਾ ਮਾਰ ਦੇਣਾ ਸੀ ਜੀ ਇਹਨਾਂ ਨੇ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ। ਦੇਖੋ, ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੇ ਗਲਤ ਵਰਤਾਰਾ ਕੀਤਾ ਵਾ, ਉਹਨਾਂ ਨੂੰ ਕਾਨੂੰਨ ਦੇ ਤਹਿਤ ਉਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ। ਅਸੀਂ ਉਹਨਾਂ ਦੀ ਹਮਾਇਤ 'ਚ ਨਹੀਂ, ਪਰ ਇੱਕ ਜਿਵੇਂ ਕਹਿ ਲਓ ਨਾ ਵੀ ਇੱਕ ਬੰਦੇ ਦੀ ਗਲਤੀ ਹੈ ਅਤੇ ਸਾਰਿਆਂ ਨੂੰ ਉਸ ਦੇ ਵਿੱਚ ਆਪਾਂ ਗਲਤ ਕਹਿ ਦੇਣਾ, ਸਾਨੂੰ ਤਾਂ ਸਿਰਫ ਉਸ ਗੱਲ ਤੋਂ ਸਾਰੇ ਪਿੰਡਾਂ ਵਾਲਿਆਂ ਨੂੰ ਮਹਿਸੂਸ ਹੋਇਆ ਤੁਹਾਡੀ ਸ਼ਬਦਾਵਲੀ ਦੇ।
ਜੀ ਜੀ ਜੀ। ਨਹੀਂ, ਉਹ ਮੈਂ ਭਾਜੀ ਉਹ ਬੇਨਤੀ ਕਰਤੀ, ਮੈਂ ਬੇਨਤੀ ਕਰਤੀ ਸੀਗੀ ਵੀ ਉਹ ਜਿਹੜੇ ਸ਼ਬਦ ਉੱਥੇ ਲੋਕ ਸੀ ਉਹਨਾਂ ਵਾਸਤੇ ਯੂਜ਼ ਸੀ, ਨਾ ਕਿ ਸਾਡੇ ਪਿੰਡਾਂ ਭਰਾਵਾਂ ਦੇ ਲਈ ਸੀ। ਮੈਂ ਵੀ ਪਿੰਡ 'ਚ ਉੱਠ ਕੇ ਆਇਆ ਜੀ, ਘੁਬਾਇਆ ਪਿੰਡ ਤੋਂ।
ਹਾਂ, ਨਹੀਂ, ਬਸ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਕੋਈ ਗੱਲ ਨਹੀਂ। ਜਿਹੜੇ ਜਿਨ੍ਹਾਂ ਨੇ ਗਲਤ ਕੰਮ ਕੀਤਾ, ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਮੌਕੇ 'ਤੇ ਸਿਵਲ ਹਸਪਤਾਲ ਪ੍ਰਸ਼ਾਸਨ ਹੈ, ਉਹ ਜੋ ਬਣਦੀ ਹੈ ਉਹ ਉਹਨਾਂ 'ਤੇ ਹੋਣੀ ਚਾਹੀਦੀ ਹੈ।
ਹਾਂਜੀ। ਇਸ ਲਈ ਦੇਖੋ ਵੀ SHO ਨੂੰ ਫੋਨ ਕੀਤਾ ਮੌਕੇ 'ਤੇ, ਉਹਨਾਂ ਨੇ ਫੋਨ ਨਹੀਂ ਚੱਕਿਆ ਜੀ, ਸਿਟੀ ਵਾਲੇ ਨੇ ਵੀ ਅਤੇ ਜਿਹੜਾ ਥਾਣਾ ਲੱਗਦਾ ਅਮੀਰ ਖਾਸ ਉਹਨੇ ਵੀ ਜੀ। ਫਿਰ ਅਖੀਰ SSP ਸਾਹਿਬ ਨੂੰ ਫੋਨ ਕੀਤਾ, ਫਿਰ ਉਹਨਾਂ ਨੇ ਇਮੀਡੀਏਟਲੀ ਫੋਰਸ ਭੇਜੀ ਅਤੇ ਉੱਥੇ ਜਾ ਟਿਕਾ ਹੋਇਆ ਹੈ।
ਠੀਕ ਹੈ ਜੀ।
ਇਹਦੇ ਉੱਤੇ ਹਾਲਾਤ ਕੱਲ੍ਹ ਬਹੁਤ ਮਾੜੇ ਸੀਗੇ ਜੀ।
ਨਹੀਂ, ਉਹ ਤਾਂ ਅਸੀਂ ਉਸ ਗੱਲ ਨੂੰ ਠੀਕ ਆ ਮੰਨਦੇ ਹਾਂ ਵੀ ਜਿਹੜੇ ਬੰਦੇ ਨੇ ਕੋਈ ਗਲਤ ਹਰਕਤ ਕੀਤੀ ਹੈ, ਕਿਸੇ 'ਤੇ ਜਾਨਲੇਵਾ ਹਮਲਾ ਕੀਤਾ ਕਿਸੇ ਗੱਲ ਨੂੰ ਵੀ ਲੈ ਕੇ, ਉਹ ਜਿਹੜੀ ਆ ਉਹਦੇ ਕਾਨੂੰਨ ਦੇ ਤਹਿਤ ਜੋ ਵੀ ਉਹਦੇ 'ਤੇ ਬਣਦੀ ਕਾਰਵਾਈ ਉਹ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ।
ਅਸੀਂ ਤਾਂ ਬੱਚੇ ਨੂੰ ਦਾਖਲ ਕਰਾਉਣ ਗਏ ਸੀ।
ਅਸੀਂ ਉਹਦੇ ਹੱਕ 'ਚ ਨਹੀਂ, ਉਹਦੇ ਹੱਕ 'ਚ ਨਹੀਂ ਇਹ ਗੱਲ ਕਹਿ ਰਹੇ ਵੀ ਉਹ ਬੰਦਾ ਜਿਹੜਾ ਵਾ, ਅਸੀਂ ਉਹਦੇ ਹੱਕ ਦੀ ਗੱਲ, ਅਸੀਂ ਤਾਂ ਇਹ ਕਰ ਰਹੇ ਵੀ ਜਦੋਂ ਤੁਸੀਂ ਇਹ ਗੱਲ ਕਹਿ ਤੀ ਨਾ ਵੀ ਇਹ ਪਿੰਡਾਂ ਵਾਲੇ ਜਿਹੜੇ ਸਾਰੇ ਆ ਚੋਰ ਠੱਗ ਆ, ਉਹ ਫਿਰ
ਨਹੀਂ, ਉਹ ਭਾਜੀ ਸਾਰਿਆਂ ਵਾਸਤੇ, ਉਹ ਸਾਰਿਆਂ ਵਾਸਤੇ ਨਹੀਂ ਸੀ ਜੀ, ਉਹ ਸਾਰਿਆਂ ਵਾਸਤੇ ਨਹੀਂ ਸੀ।
ਹਾਂ, ਬਟ ਉਹ ਤੁਸੀਂ ਉੱਥੇ ਪਿੰਡਾਂ ਦਾ ਸ਼ਬਦ ਵਰਤ ਗਏ ਨਾ ਇੱਕ ਵਾਰੀ, ਜਦੋਂ ਵੀਡੀਓ ਇਮੋਸ਼ਨਲ ਕਹਿ ਲਓ ਜਾਂ ਜਲਦਬਾਜ਼ੀ ਦੇ ਵਿੱਚ ਕਹਿ, ਹਾਂ, ਭਾਵੁਕ ਜੋ ਵੀ ਹੋ ਗਏ, ਤੁਸੀਂ ਵਰਤ ਗਏ ਨਾ।
ਉਹ ਦੇਖੋ ਜਦੋਂ ਭਾਵਕ ਹੋ ਕੇ ਜਿਹੜਾ ਸਿਸਟਮ, ਉਦੋਂ ਹਾਲਾਤ ਹੀ ਐਸੇ ਬਣ ਗਏ ਸੀ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਉੱਥੇ ਜੀ।
ਹਾਂ, ਪਰ ਉਹ ਫਿਰ ਉਸ ਕਰਕੇ ਨਾ ਦੇਖੋ ਸਾਰੇ ਪਿੰਡ ਹੁਣ ਜਿਵੇਂ ਕਹਿ ਦਿੰਦੇ ਵੀ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ।
ਜਦੋਂ ਉਹਨਾਂ ਨੇ ਭਾਜੀ ਮੈਂ ਦੱਸਾਂ, ਉਹ ਜਦੋਂ ਉਹਨਾਂ ਨੇ ਕਿਹਾ ਨਾ ਵੀ ਅਸੀਂ ਪਿੰਡਾਂ ਵਾਲੇ ਕੁਝ ਵੀ ਕਰ ਸਕਦੇ ਹਾਂ ਜੀ, ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇੱਕ ਨਾਲ ਦੇ ਦਿੱਤਾ ਵੀ ਸਾਨੂੰ ਜਿਹੜਾ ਰਾਏ ਸਿੱਖ ਸੂਚੀ ਸ਼ਬਦ ਬੋਲੇ ਨੇ ਜਿਹੜੇ, ਕੋਈ ਇਸ ਤਰ੍ਹਾਂ ਦੀ ਗੱਲ ਉੱਥੇ ਹੋਈ ਨਹੀਂ ਸੀਗੀ ਉਹਦੇ ਤੋਂ ਜਿਹੜਾ।
ਹਾਂਜੀ ਹਾਂਜੀ। ਠੀਕ ਹੈ, ਚਲੋ ਉਹ ਤੇ ਉਹਦਾ ਤਾਂ ਕੋਈ ਪ੍ਰੂਫ ਵਗੈਰਾ ਜੇ ਹੋਊਗਾ ਤਾਂ ਉਹ ਤਾਂ ਗੱਲ ਬਾਅਦ 'ਚ ਆ ਜਾਂਦੀ, ਕੋਈ ਪ੍ਰੂਫ ਹੋਊਗਾ ਵੀ ਤੁਸੀਂ ਬੋਲਿਆ ਨਹੀਂ ਬੋਲਿਆ, ਉਹ ਤਾਂ ਬਾਅਦ ਦੀ ਗੱਲ ਹੈ। ਅਸੀਂ ਤਾਂ ਸਿਰਫ ਆਪਣੇ ਇਸ ਕਰਕੇ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਪਾਉਂਦਾ, ਤੁਹਾਨੂੰ ਵੀਡੀਓ ਪਾਉਂਦਾ ਤੁਹਾਨੂੰ ਜੀ।
ਹਾਂ, ਕੋਈ ਗੱਲ ਨਹੀਂ, ਪਾ ਦਿਓ ਭਾਈ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹੋਰ ਸੇਵਾ ਦੱਸੋ ਮੇਰੇ ਲਾਇਕ ਜੀ, ਧੰਨਵਾਦ।
ਬਸ ਓਕੇ ਜੀ, okay, thank you, thank you, thank you, thank you sir, ਕੋਈ ਗੱਲ ਨਹੀਂ ਜੀ, ਓਕੇ।
ਆਓ ਕਿਸੇ ਵੇਲੇ ਜੀ, ਆਓ ਕਿਸੇ ਵੇਲੇ, ਸੇਵਾ ਕਰੀਏ ਤੁਹਾਡੀ। ਠੀਕ ਹੈ ਜੀ।